ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਏ ਜੀ ਬਰਨਾਲਾ ਨੂੰ ਜਾਂਦੀ ਮੇਨ ਰੋਡ ਤੇ, ਤੇ ਸੋਚਿਆ ਅੱਜ ਤੁਹਾਨੂੰ ਥੋੜਾ ਹਰਿਆਲੀ ਵਰ ਵੀ ਤੁਹਾਡੀ ਝਾਤੀ ਮਰਵਾ ਦਈਏ, ਰੂਬਰੂ ਕਰ ਰਹੇ ਹਾਂ ਤੁਹਾਡੇ। ਇਹ ਹੈ ਜੀ ਆਪਣੀ ਜੀਰੀ ਦੀ ਫਸਲ, ਲਗਭਗ ਹੁਣ ਤਿਆਰ ਹੋਣ ਜਾ ਰਹੀ ਹੈ। ਆਹ ਦੇਖੋ, ਤੁਹਾਨੂੰ ਨੇੜੇ ਦਿਖਾਉਣਾ, ਥੋੜੀਆਂ ਥੋੜੀਆਂ ਬੱਲੀਆਂ ਲੱਗ ਰਹੀਆਂ ਤੇ ਜਿਹਨੂੰ ਕਿ ਚੌਲ ਦੀ ਖੇਤੀ ਵੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਦੂਰ ਦੂਰ ਤੁਸੀਂ ਦੇਖੋ ਹਰਿਆਲੀ ਹਰਿਆਲੀ ਜਾਪਦੀ ਹੈ, ਕਿੰਨੀ ਸੋਹਣੀ। ਪਰ ਇਹ ਹਰਿਆਲੀ ਦੇ ਨਾਲ ਹਰ ਇੱਕ ਕਿਸਾਨ ਦੀ ਉਮੀਦ ਬੰਨੀ ਹੁੰਦੀ ਹੈ ਕਿ ਹਾਂ, ਇਸ ਵਾਰੀ ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਵੀ ਇਹ ਫਸਲ ਉਹਨਾਂ ਨੂੰ ਪੂਰੀ ਦੀ ਪੂਰੀ ਵਧੀਆ ਫਲ ਦੇਵੇ। ਹੈਂ ਜੀ, ਤਾਂ ਜੋ ਕਿ ਕੀ ਹੈ, ਉਹ ਆਪਣੀ ਕਬੀਲਦਾਰੀ ਦੇ ਨਾਲ ਨਾਲ ਆਪਣਾ ਜੋ ਵੀ ਦੇਣ ਲੈਣਾ ਸਾਰੇ ਦਾ ਸਾਰਾ ਬਰਾਬਰ ਕਰ ਸਕੇ ਤੇ ਆਪਣੇ ਪਰਿਵਾਰ ਦਾ ਪੇਟ ਚੰਗੀ ਤਰ੍ਹਾਂ ਨਾਲ ਪਾਲ ਸਕੇ। ਕਈ ਵਾਰ ਕੋਈ ਕੁਦਰਤੀ ਮਾਰਾਂ ਕਰਕੇ ਵੀ ਬਹੁਤ ਕੁਝ ਫੇਸ ਕਰਨਾ ਪੈਂਦਾ ਜੀ। ਇਸ ਲਈ ਸਭ ਲਈ ਕਹਿੰਦੇ ਨੇ, ਜਿਵੇਂ ਹਰਿਆਲੀ ਲਹਿਰਾ ਰਹੀ ਚਾਰੇ ਪਾਸੇ, ਇਸ ਤਰ੍ਹਾਂ ਮਾਲਕ ਸੁੱਖ ਸ਼ਾਂਤੀ ਨਾਲ ਇਹਨਾਂ ਸਭ ਦੀਆਂ ਝੋਲੀਆਂ ਭਰੇ, ਇਹਨਾਂ ਨੂੰ ਮਨ ਚਾਹੁੰਦਾ ਫਲ ਪ੍ਰਾਪਤ ਹੋਵੇ ਵਧੀਆ। ਹਾਂਜੀ, ਤੇ ਆਹ ਦੇਖੋ ਟਿਊਬਵੈਲ ਚੱਲ ਰਿਹਾ ਇੱਧਰ ਇੱਕ ਨਾਲ। ਹੂੰ ਤੇ ਅੱਗੇ ਆ ਰਿਹਾ ਜੀ, ਤੁਹਾਨੂੰ ਇੱਕ ਹੋਰ ਟਿਊਬਵੈਲ ਦਾ ਦਿਖਾਉਣੇ ਆਂਗੇ ਤੇ ਨਾਲ ਖੇਤੀਬਾੜੀ ਹੈ ਜਿਹੜੀ ਉਹਦਾ ਦੱਸਦਾ ਥੋੜਾ ਬਹੁਤ ਕੀ ਹੈ, ਚਾਨਣ ਆਪਾਂ ਮਾੜਾ ਮੋਟਾ ਹੋਰ ਪਾਉਣੇ। ਆ ਲਓ ਲਓ ਹਰਿਆਲੀ ਦਾ ਨਜ਼ਾਰਾ ਦੇਖੋ ਦੂਰ ਦੂਰ ਤੱਕ, ਰੱਬ ਦੀ ਕੁਦਰਤ ਦਾ ਕਮਾਲ ਤੇ ਇਨਸਾਨ ਦੀ ਮਿਹਨਤ ਹੈ। ਆ ਲਓ ਜੀ, ਆ ਵਿੱਚ ਵਿੱਚ ਦਰਖਤ ਨੇ ਜਿਹਦੇ ਵਿੱਚ ਹੀ ਅਮਰੂਦ, ਵਿੱਚ ਹੀ ਤੂਤ ਲੱਗਿਆ ਹੁੰਦਾ ਇੱਥੇ, ਟਾਹਲੀ, ਪਿੱਪਲ, ਕਈ ਤਰ੍ਹਾਂ ਦੇ ਦਰਖਤ ਇਹੋ ਜਿਹੇ ਵੀ ਨੇ ਜਿਹੜੇ ਵੀਡੀਓ ਦੇ ਵਿੱਚ ਦਿਖਾਈ ਦਿੰਦੇ ਹੋਣਗੇ, ਜਿਨ੍ਹਾਂ ਦਾ ਮੈਨੂੰ ਖੁਦ ਨੂੰ ਨਾਮ ਨਹੀਂ ਪਤਾ। ਉਹਨਾਂ ਨੂੰ ਦੇਖ ਕੇ ਤੁਸੀਂ ਬਸ ਕਮੈਂਟ 'ਚ ਦੱਸ ਦਿਓ ਵੀ ਕਿਸ ਤਰ੍ਹਾਂ ਦਾ ਦਰਖਤ ਹੈ ਤੇ ਨਾਮ ਕੀ ਹੈ। ਹਾਂਜੀ, ਤੇ ਆਹ ਦੇਖੋ, ਜਿਹੜੀ ਚੀਜ਼ ਦੀ ਮੈਂ ਮੇਨ ਗੱਲ ਕਰਦਾ ਸੀ, ਹੁਣ ਫਸਲ ਲਗਭਗ ਪੱਕਣੀ ਸਟਾਰਟ ਹੋ ਰਹੀ ਹੈ। ਆ ਤੁਹਾਨੂੰ ਨੇੜੇ ਤੋਂ ਦਿਖਾ ਰਿਹਾ, ਆ ਦੇਖੋ, ਇਸ ਤਰ੍ਹਾਂ ਬੂਰ ਆਉਂਦਾ ਜੀ ਤੇ ਸੋਹਣਾ ਬਣਦਾ ਸਾਰੇ ਦਾ ਸਾਰਾ ਕੁਛ। ਤੇ ਫੇਰ ਫਸਲ ਤਿਆਰ ਹੁੰਦੀ ਹੈ, ਫੇਰ ਬੱਲੀਆਂ ਬੱਲੀ ਬਣਦੀ ਆ, ਬੱਲੀ ਬਣ ਕੇ ਵਧੀਆ ਉਹਦੇ 'ਚ ਚੌਲ ਨਿਕਲਦੇ ਨੇ ਵਧੀਆ। ਫੇਰ ਕਿਸਾਨ ਦੀ ਮਿਹਨਤ ਕਿਤੇ ਜਾ ਕੇ ਪੱਲੇ ਪੈਂਦੀ ਆ, ਉਹਦੇ ਵਿਚਾਰੇ ਦਾ ਮੁੱਲ ਜਿਹੜੇ ਉਹਨੇ ਦਿਨ ਰਾਤ ਜਾਗ ਕੇ ਸਾਰੇ ਦਾ ਸਾਰਾ ਕੁਛ। ਅਗਲਾ ਕਹਿ ਦਿੰਦਾ ਕਮਾਈਆਂ ਸੌਖੀਆਂ ਹੁੰਦੀਆਂ ਨੇ ਜੀ, ਕੰਮ ਕਦੇ ਕੋਈ ਸੌਖਾ ਨਹੀਂ ਹੁੰਦਾ। ਹਰੇਕ ਕੰਮ ਲਈ ਬੜੀ ਜ਼ਿਆਦਾ ਮਿਹਨਤ ਲੱਗਦੀ ਹੈ, ਦਿਨ ਰਾਤ ਜਾਗਦੇ ਨੇ ਵਿਚਾਰੇ, ਫਿਰ ਵੀ ਉਹ। ਤੇ ਇੱਧਰ ਦੇਖੋ, ਆ ਲਓ, ਇੱਕ ਟਿਊਬਵੈੱਲ ਤੇ ਮੈਂ ਜਾਂਦਾ ਜਾਂਦਾ ਰੁਕਿਆ ਸੀਗਾ। ਦੇਖੋ ਕਿੰਨੀ ਸੋਹਣੀ ਫੁੱਲਾਂ ਦੇ ਛੋਟੇ ਛੋਟੇ ਬੂਟੇ ਨੇ ਜੀ, ਦੁਪਹਿਰ ਖੜੀ ਕਹਿੰਦੇ ਨੇ ਇਹਨੂੰ। ਆ ਲਓ, ਦੇਖੋ ਪਾਣੀ ਜਾ ਰਿਹਾ ਕਿੰਨਾ ਵਧੀਆ ਅੱਗੇ ਫਸਲਬਾੜੀ ਨੂੰ। ਠੀਕ ਹੈ ਜੀ। ਤੇ ਇੱਧਰ ਦੇਖੋ, ਆਹ ਨੇ ਜੀ ਆਲੇ ਦੁਆਲੇ ਛੋਟੇ ਛੋਟੇ ਬੂਟੇ ਹੋਰ ਨੇ ਜਿਹਦੇ ਰੰਗ ਬਰੰਗੇ ਫੁੱਲ ਨੇ ਸੋਹਣੇ ਸੋਹਣੇ, ਤੁਹਾਨੂੰ ਵੀ ਦਿਖਾਉਣੇ ਆ ਜੀ। ਆਹ ਦੇਖੋ, ਦੇਖੋ ਕਿੰਨਾ ਸੋਹਣਾ ਪਿਆਰੇ ਕੁਦਰਤ ਵਸਦੀ ਹੈ ਜਿਹਨਾਂ ਦੇ ਵਿੱਚ। ਲਓ, ਤੁਹਾਨੂੰ ਹੋਰ ਵੀ ਰੰਗ ਬਰੰਗੇ ਫੁੱਲਾਂ ਦੇ ਦਰਸ਼ਨ ਕਰਾਉਣਾ ਜੀ ਨਾਲ ਦੀ ਨਾਲ। ਆਹ ਦੇਖੋ ਜੀ, ਵਾਈਟ, ਯੈਲੋ, ਤੇ ਆਹ ਬੜਾ ਸੋਹਣਾ ਟਿਊਬਵੈੱਲ ਬਣਿਆ ਹੋਇਆ। ਆਹ ਦੇਖੋ ਗੋਲ ਸ਼ੇਪ 'ਚ, ਤੇ ਆ ਰਿਹਾ ਇਹਦਾ ਪਾਣੀ। ਇੱਧਰ ਦੇਖੋ, ਕਿਆ ਸੋਹਣਾ ਖੂਬਸੂਰਤ ਨਜ਼ਾਰਾ ਜੀ। ਇਹ ਕੁਦਰਤੀ ਨਜ਼ਾਰਾ ਜੀ, ਇਹਨਾਂ ਦਾ ਆਨੰਦ ਹੀ ਵੱਖਰਾ ਹੈ। ਠੀਕ ਹੈ ਜੀ, ਓਕੇ ਜੀ। ਮੇਰੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਹੋਰ ਚੰਗੇ ਚੰਗੇ ਵੀਡੀਓ ਦੇਖਣ ਲਈ ਮੈਨੂੰ ਪ੍ਰੇਰਿਤ ਕਰਦੇ ਰਹੋਗੇ। ਤੁਹਾਨੂੰ ਕਿਹੋ ਜਿਹੀ ਵੀਡੀਓ ਚੰਗੀ ਲੱਗਦੀਆਂ ਨੇ ਤੇ ਜਿਵੇਂ ਤੁਸੀਂ ਕਹੋਗੇ ਤੁਹਾਡੇ ਹਿਸਾਬ ਨਾਲ ਉਹੋ ਜਿਹੀ ਵੀਡੀਓ ਵੀ ਅਪਲੋਡ ਕਰ ਦਿਆ ਕਰਾਂਗਾ ਜੀ। ਓਕੇ ਜੀ ਸਰ, ਮਿਹਰਬਾਨੀ ਤੁਹਾਡੀ ਸਭ ਦੀ, ਤੁਹਾਡਾ ਪਿਆਰ ਦੇਣ ਲਈ। ਕਮੈਂਟਾਂ 'ਚ ਮੇਰੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਓਕੇ ਜੀ, thank you.